ਸਣ ਹਰਿ ਜੋ ਪਾਈਆ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕਾ, ਹਰ ਨਾਮਾ ਹੈ ਮਿੱਠਾ। ਜਨ ਨਾਨਕ ਗੁਰ ਕਿਰਪਾ ਧਾਰੀ, ਸਭ ਅਲਖ ਨਿਰੰਜਣ ਡਿਠਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕਾ, ਹਰ ਨਾਮਾ ਹੈ ਮਿੱਠਾ। ਜਨ ਨਾਨਕ ਗੁਰ ਕਿਰਪਾ ਧਾਰੀ, ਸਭ ਅਲਖ ਨਿਰੰਜਣ ਡਿਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੌੜੀਆਂ ਪੌੜੀਆਂ ਕੱਟ ਮਰੇ ਕਬੂ ਨਾ ਛਾੜੇ ਖੇਤ। ਇਹਨਾਂ ਸਤਰਾਂ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਸਾਡੇ ਦੇਸ਼ ਦੇ ਉਹਨਾਂ ਮਹਾਨ ਸ਼ਹੀਦਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਅੱਜ ਹੱਸਦਿਆਂ ਹੱਸਦਿਆਂ ਨਾ ਭਾਰਤ ਦੇਸ਼ ਨੂੰ ਆਜ਼ਾਦੀ ਦੇ ਸੰਗਲਾਂ ਵਿੱਚੋਂ ਮੁਕਤ ਕਰਨ ਲਈ ਆਪਣੀਆਂ ਜਾਨਾਂ ਵਾਰੀਆਂ ਸੀ, ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਅੱਜ ਸੰਗਤਾਂ ਨੇ ਯਾਦ ਕੀਤਾ ਤੇ ਗੁਰਦੁਆਰਾ ਬਾਬਾ ਹਰਦਿਆਲ ਜੀ, ਬਾਬਾ ਜਵਾਹਰ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਉੱਤੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਭੋਗ ਪਾਏ ਗਏ ਆ। ਸਾਰੀ ਸੰਗਤ ਵੱਡੀ ਭਾਗਿਆਂ ਵਾਲੀ ਆ, ਜਿਨ੍ਹਾਂ ਨੇ ਅੱਜ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਤੇ ਅੱਜ ਪਹੁੰਚੇ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਲਈ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਚਾਹ ਪਾਣੀ ਛਕ ਲਿਆ, ਉਹ ਆ ਕੇ ਦਰਬਾਰ ਦੇ ਵਿੱਚ ਆਪਾਂ ਹਾਜ਼ਰੀਆਂ ਭਰੀਏ। ਅੱਜ ਮਹਾਨ ਸ਼ਹੀਦਾਂ ਨੂੰ ਦੇਸ਼ਾਂ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਯਾਦ ਕੀਤਾ ਜਾ ਰਿਹਾ ਤੇ ਸਰਕਾਰ ਵੀ ਅੱਜ ਖਟਕੜ ਕਲਾਂ ਰਾਜ ਪੱਧਰੀ ਪ੍ਰੋਗਰਾਮ ਕਰ ਰਹੀ ਹੈ ਇਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ। ਸਾਡੇ ਗਵਾਂਢੀ ਪਿੰਡ ਆਪਣੇ ਤੋਂ ਸਾਡੇ ਵੱਡੇ ਭਾਈ ਸਾਹਿਬ ਦਲਵਿੰਦਰ ਸਿੰਘ ਪਹੁੰਚੇ, ਇਹਨਾਂ ਨੇ ਜ਼ਰੂਰੀ ਕਿਤੇ ਜਾਣਾ। ਟਾਈਮ ਤਾਂ ਪਹਿਲਾਂ ਬੀਬੀਆਂ ਦੇ ਜਥੇ ਦਾ ਹੀ, ਚਲੋ ਸਾਡਾ ਆਪਣਾ ਜਥਾ, ਕੋਈ ਗੱਲ ਨਹੀਂ, ਇਹਨਾਂ ਤੋਂ ਬਾਅਦ ਅਸੀਂ ਹਾਜ਼ਰੀ ਭਰ ਲਵਾਂਗੇ। ਦਸ ਪੰਦਰਾਂ ਕੁ ਮਿੰਟ ਨਾਲ ਇਹਨਾਂ ਨੇ ਸ਼ਹੀਦਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਸਾਨੂੰ ਜਾਣੂ ਕਰਵਾਉਣਾ। ਆਪਾਂ ਸਾਰਿਆਂ ਨੇ ਬੜੀ ਇਕਾਗਰਤਾ ਨਾਲ ਇਹਨਾਂ ਦੇ ਇੱਕ ਇੱਕ ਸ਼ਬਦ ਨੂੰ ਜਿਹੜਾ ਸਰਵਣ ਕਰਨਾ। ਮੈਂ ਦੁਬਾਰਾ ਬੇਨਤੀ ਕਰਦਾ ਵੀ ਜਿੰਨੀ ਵੀ ਸੰਗਤ ਬਾਹਰ ਹੈ ਨਾ, ਜਿਹੜੀਆਂ ਤਾਂ ਬੀਬੀਆਂ ਸੇਵਾ ਕਰਦੀਆਂ ਉਹ ਤਾਂ ਠੀਕ ਆ, ਜਿਹੜੇ ਆਪਾਂ ਵੈਸੇ ਬੈਠੇ ਆ ਅੱਜ ਉਹ ਇਤਿਹਾਸਕ ਦਿਨ ਆ, ਪਰ ਕਈਆਂ ਨੂੰ ਸ਼ਾਇਦ ਪਤਾ ਨਹੀਂ ਸਾਡੇ ਉਹਨਾਂ ਤੇਈ ਤੇਈ ਮਾਰਚ ਦਾ ਦਿਨ ਆ, ਕੀ ਇਹਦਾ ਮਹੱਤਵ ਆ। ਪਰ ਬਹੁਤੇ ਆਪਾਂ ਅਣਗੌਲੇ ਫਿਰਦੇ ਆ, ਸਾਡੇ ਇਹ ਤੋਂ ਵੱਡੇ ਮਾੜੇ ਭਾਗ ਨਹੀਂ ਹੋ ਸਕਦੇ। ਬਿਨਾਂ ਵਜ੍ਹਾ ਅਸੀਂ ਘਰਾਂ 'ਚ ਬੈਠੇ ਆ ਤੇ ਵੱਡੇ ਭਾਗ ਆ ਉਹਨਾਂ ਸੰਗਤ ਦੇ ਜਿਹੜੇ ਕੰਮਾਂ ਕਾਰਾਂ ਨੂੰ ਛੱਡ ਕੇ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ। ਬਸ ਦਸ ਪੰਦਰਾਂ ਕੁ ਮਿੰਟ ਲਈ ਮੇਰੇ ਵੱਡੇ ਵੀਰ ਜਿਹੜੇ ਕਥਾਵਾਚਕ ਦਲਵਿੰਦਰ ਸਿੰਘ ਜੀ ਜ਼ਰੂਰੀ ਜਾਣਾ, ਅਸੀਂ ਇਹਨਾਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ। ਇਹਨਾਂ ਦੇ ਇੱਕ ਇੱਕ ਸ਼ਬਦ ਨੂੰ ਆਪਾਂ ਬੜੇ ਧਿਆਨ ਦੇ ਨਾਲ ਸੁਣਨਾ, ਇਹਨਾਂ ਨੇ ਜ਼ਰੂਰੀ ਜਾਣਾ ਤੇ ਟਾਈਮ ਤਾਂ ਖੁੱਲ੍ਹਾ ਸੀ, ਪਰ ਦਸ ਪੰਦਰਾਂ ਕੁ ਮਿੰਟ ਦੀ ਹਾਜ਼ਰੀ ਲਾਉਣਗੇ। ਉਪਰੰਤ ਢਾਡੀ ਜਥੇ ਵੀ ਆਉਣੇ, ਹੋਰ ਵੀ ਬੁਲਾਰੇ ਆਉਣੇ ਆ। ਆਪਾਂ ਸਾਰਿਆਂ ਨੂੰ ਸਰਵਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜ਼ਾ ਪੁਰਜ਼ਾ ਕਟ ਮਾਰੈ, ਕਬਹੂ ਨਾ ਛਾਡੈ ਖੇਤ। ਪਰਮ ਸਤਿਕਾਰਯੋਗ, ਪਰਮ ਸਨਮਾਨਯੋਗ ਤਖਤ ਚਵਰ ਛਤਰ ਦੇ ਮਾਲਕ, ਕੋਟ ਬ੍ਰਹਮੰਡਾਂ ਦੇ ਸੁਆਮੀ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਬਾਣੀ ਕੇ ਮੋਹਿਤ, ਨਾਮ ਕੇ ਜਹਾਜ਼, ਕਲਯੁਗ ਕੇ ਤਾਰਣਹਾਰ ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਰਗਾਹ ਅੰਦਰ ਸੁਭਾਇਮਾਨ ਹੋਈ ਬੈਠੀ ਗੁਰੂ ਪਿਆਰੀ ਸਾਧ ਸੰਗਤ, ਗੁਰੂ ਬਖਸ਼ੀ ਫਤਿਹ ਦੀ ਰਲ ਮਿਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬੱਤ ਸੰਗਤ ਕੌਮੀ ਸ਼ਹੀਦਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਤਿੰਨਾਂ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਹੋ ਕਰਕੇ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਹੋ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਪਿਤਾ ਮਹਾਰਾਜ ਜੀ ਦੀ ਪਾਵਨ ਬਾਣੀ ਗੌੜੀ ਰਾਗ ਅੰਦਰ ਸੁਖਮਨੀ ਸਾਹਿਬ ਜੀ ਦੇ ਜਾਪ ਸਰਬੱਤ ਸੰਗਤ ਨੇ ਸਰਵਣ ਕੀਤੇ ਹਨ। ਸਾਧ ਸੰਗਤ, ਸ਼ਹੀਦ ਜੋ ਲਫ਼ਜ਼ ਹੈ ਨਾ, ਇਹ ਅਸਲ ਵਿੱਚ ਕੁਰਾਨ ਦੇ ਵਿੱਚੋਂ ਆਇਆ ਹੈ। ਕੁਰਾਨ ਦੇ ਵਿੱਚ ਇਹਦਾ ਅਰਥ ਸ਼ਹਾਦਤ ਤੋਂ ਹੈ। ਸ਼ਹਾਦਤ ਕਿਹਾ ਜਾਂਦਾ ਹੈ ਗਵਾਹੀ ਨੂੰ। ਅੱਜ ਵੀ ਅਸੀਂ ਕਿਸੇ ਨੂੰ ਗੱਲ ਕਰਦੇ ਹਾਂ ਨਾ, ਬੰਦਾ ਕਹਿੰਦਾ ਮੈਂ ਫਲਾਂ ਗੱਲ ਦੀ ਸ਼ਾਦੀ ਭਰਦਾ। ਸ਼ਹਾਦਤ ਦਾ ਅਰਥ ਹੈ ਗਵਾਹੀ ਤੇ ਸ਼ਹੀਦ ਦਾ ਅਰਥ ਹੈ ਗਵਾਹੀ ਦੇਣ ਵਾਲਾ। ਤੇ ਇਸਲਾਮ ਦੇ ਵਿੱਚ ਇਹਦੇ ਅਰਥ ਨੇ ਜੋ ਖੁਦਾ ਦੀ ਦਰਗਾਹ ਦੇ ਉੱਤੇ ਕਿਸੇ ਨੇਕ ਕਾਰਜ ਵਾਸਤੇ ਆਪਣੇ ਸਰੀਰ ਦੀ ਗਵਾਹੀ ਦਿੰਦਾ ਹੈ, ਉਹਨੂੰ ਸ਼ਹੀਦ ਆਖਿਆ ਜਾਂਦਾ ਹੈ। ਸਿੱਖ ਪੰਥ ਅੰਦਰ ਜਿਹੜਾ ਧਰਮ ਅਤੇ ਕੌਮ ਦੀ ਖਾਤਰ ਬਲੀਦਾਨ ਦੇਣ ਵਾਲੇ, ਗੁਰੂ ਆਸ਼ੇ ਅਨੁਸਾਰ ਬਲੀਦਾਨ ਦੇਣ ਵਾਲੇ ਨੂੰ ਸ਼ਹੀਦ ਆਖਿਆ ਜਾਂਦਾ ਹੈ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਿੰਨਾਂ ਦੀ ਸ਼ਹਾਦਤ ਸਾਹਿਬ ਜੀ ਨੂੰ ਅਸੀਂ ਸ਼ਹੀਦਾਂ ਦੇ ਸਰਤਾਜ ਆਖਦੇ ਹਾਂ। ਮਾਲਕ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੇ ਮੈਕਾਲਫ ਕਹਿੰਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਸਿੱਖ ਪੰਥ ਦੇ ਅੰਦਰ ਇੱਕ ਟਰਨਿੰਗ ਪੁਆਇੰਟ ਹੈ, ਜਿਸ ਤੋਂ ਬਾਅਦ ਬਿਲਕੁਲ ਇੱਕ ਬਦਲਾਅ ਆ ਗਿਆ। ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਪ੍ਰੇਰਣਾ ਲੈ ਕੇ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਅਕਾਲ ਦੇ ਤਖਤ ਦੇ ਉੱਤੇ ਖੜੇ ਹੋ ਕੇ ਆਵਾਜ਼ ਮਾਰੀ ਕਿ ਗੁਰੂ ਕਿਉ ਸਿੱਖੋ, ਅੱਜ ਤੋਂ ਬਾਅਦ ਗੁਰੂ ਨੂੰ ਸੋਹਣੀਆਂ ਜਵਾਨੀਆਂ ਭੇਟ ਕਰਨੀਆਂ ਨੇ, ਅੱਜ ਤੋਂ ਬਾਅਦ ਗੁਰੂ ਨੂੰ ਸੋਹਣੇ ਸ਼ਸਤਰ ਤੇ ਸੋਹਣੇ ਘੋੜੇ ਭੇਟ ਕਰਨੇ ਨੇ, ਤੇ ਗੁਰੂ ਕੇ ਸਿੱਖ ਛਾਲਾਂ ਮਾਰਦੇ ਸ਼ਹੀਦੀਆਂ ਦੇਣ ਵਾਸਤੇ ਆ ਕੇ ਖੜੇ ਹੋ ਗਏ। ਕਿੱਡੀ ਕਮਾਲ ਦੀ ਗੱਲ ਹੈ ਕਿ ਬਾਣੀ ਦੇ ਰਚਣਹਾਰ ਭੱਟ ਸਾਹਿਬਾਨ ਗਿਆਰਾਂ ਭੱਟ, ਉਹ ਵੀ ਆਪਣੇ ਆਪ ਨੂੰ ਗੁਰੂ ਤੋਂ ਕੁਰਬਾਨ ਕਰਨ ਵਾਸਤੇ ਮੈਦਾਨੇ ਜੰਗ ਦੇ ਵਿੱਚ ਜੂਝ ਪਏ। ਹੈ ਕਮਾਲ ਦੀ ਗੱਲ ਕਿ ਭਗਤ ਭੱਟ ਸਾਹਿਬਾਨ ਗਿਆਰਾਂ ਭੱਟਾਂ ਦੇ ਵਿੱਚੋਂ ਦੋ ਭੱਟ ਸਾਹਿਬਾਨ ਵੀ ਸ਼ਹੀਦ ਨੇ। ਤੇ ਗੁਰੂ ਸਵਾਰਿਓ, ਚਾਂਦਨੀ ਚੌਂਕ ਦੀ ਧਰਤੀ ਦੇ ਉੱਤੇ ਜੋ ਵਰਤਾਰਾ ਵਾਪਰਿਆ, ਉਹ ਕਿਸੇ ਦੇ ਕੋਈ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ। ਧੰਨ ਗੁਰੂ ਅਰਜਨ ਪਿਤਾ ਮਹਾਰਾਜ ਨੇ ਆਖਿਆ ਸੀ, ਕਹਿਣ ਲੱਗੇ, ਜਹਾਂਗੀਰ ਮੇਰੀ ਸਦਾ ਕੋ ਦਬਾਨਾ तो मुमकिन है, मगर बदलते वक्त की रफ्तार कौन रोकेगा, मेरे ख्यालों की परवाज को रोकने वाले हरगोबिंद की तलवार कौन रोकेगा। ਕਹਿਣ ਲੱਗੇ, ਮੈਂ ਗੁਰੂ ਨਾਨਕ ਦੇ ਸਿੱਖੀ ਦੇ ਬਾਗ ਦੇ ਵਿੱਚ ਇੱਕ ਸ਼ਹੀਦੀ ਦਾ ਬੂਟਾ ਲਾ ਕੇ ਚੱਲਿਆ। ਥੋੜੇ ਹੀ ਸਮੇਂ ਵਿੱਚ ਫੁੱਲ ਇਸ ਦੇ ਖਿਲਰ ਜਾਣਗੇ ਇਉਂ ਸੰਸਾਰ ਅੰਦਰ, ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ ਖਿੜ ਕੇ ਦੇਸ਼ ਦੇ ਦਰਦ ਪਿਆਰ ਅੰਦਰ, ਮਹਿਕ ਉੱਠੂ ਚਮਕੌਰ ਦੀ ਰੂਹ ਸਾਰੀ, ਟੁੱਟੇ ਫੁੱਲ ਜਾਂ ਖਿੜੀ ਬਹਾਰ ਅੰਦਰ, ਅੱਧ ਕੱਚੇ ਹੀ ਤੋੜ ਕੇ ਡਾਲੀਆਂ ਤੋਂ ਚਿਣ ਦੇਵੇਗਾ ਕੋਈ ਦੀਵਾਰ ਅੰਦਰ। ਕਹਿਣ ਲੱਗੇ, ਦੁਨੀਆ ਦੇ ਕੁਝ ਬੂਟੇ ਜਿਵੇਂ ਨੇ ਨਾ, ਉਹ ਔਲਖੀ ਦੇ ਸੁੱਕ ਜਾਂਦੇ ਨੇ, ਪੰਜ ਆਇਆਂ ਦੇ ਮੁਰਝਾ ਜਾਂਦੇ ਨੇ, ਪਰ ਜਿਹੜਾ ਮੈਂ ਸ਼ਹੀਦੀ ਦਾ ਬੂਟਾ ਲਾ ਕੇ ਚੱਲਿਆ, ਨਾ ਇਹਨੇ ਕਦੇ ਮੁਰਝਾਉਣਾ, ਨਾ ਇਹਨੇ ਕਦੇ ਸੁੱਕਣਾ, ਕਿਉਂਕਿ ਇਸ ਬੂਟੇ ਨੂੰ ਕਿਸੇ ਪਾਣੀ ਦੀ ਲੋੜ ਨਹੀਂ। ਇਹਨੂੰ ਗੁਰੂ ਕੇ ਸਿੱਖਾਂ ਨੇ ਆਪਣੇ ਖੂਨ ਦੇ ਨਾਲ ਸਿੰਜਦੇ ਰਹਿਣਾ ਹੈ ਤੇ ਸਦਾ ਵਾਸਤੇ ਇਸ ਬੂਟੇ ਨੇ ਪ੍ਰਫੁੱਲਤ ਰਹਿਣਾ। ਧੰਨ ਗੁਰੂ ਅਰਜਨ ਪਿਤਾ ਮਹਾਰਾਜ ਤੋਂ ਲੈ ਕੇ ਅੱਜ ਤੱਕ ਸਿੱਖਾਂ ਨੇ ਇਸ ਸ਼ਹੀਦੀ ਦੇ ਬੂਟੇ ਨੂੰ ਸਿੰਜਿਆ। ਤੇ ਸਾਧ ਸੰਗਤ, ਚਾਂਦਨੀ ਚੌਕ ਦੀ ਧਰਤੀ ਦੇ ਉੱਤੇ ਭਾਈ ਮਤੀ ਦਾਸ ਬੈਠੇ ਨੇ। ਜਲਾਦ ਨੇ ਆ ਕੇ ਦੇਖੀ ਆਖਿਆ, ਕਹਿਣ ਲੱਗਾ, ਮਤੀ ਦਾਸ, ਅੱਜ ਵੀ ਮੌਕਾ ਹੈ, ਜੇ ਗੁਰੂ ਦਾ ਸਾਥ ਛੱਡ ਦੇਵੇਂ ਬੜਾ ਕੁਝ ਮਿਲੇਗਾ, ਤੈਨੂੰ ਨਵਾਬੀਆਂ ਮਿਲ ਸਕਦੀਆਂ, ਕੀ ਲੈਣਾ ਹੈ? ਨਹੀਂ ਤੇ ਅੜਿਆਈ ਮੌਤੇ ਮਾਰਿਆ ਜਾਵੇਗਾ। ਕਹਿਣ ਲੱਗਾ, ਕੀ ਕਰੋਗੇ? ਕਹਿਣ ਲੱਗਿਆ, ਉਹ ਦੇਖ ਸਾਹਮਣੇ ਜਲਾਦ ਬੈਠਾ ਆਰੇ ਦੇ ਦੰਦੇ ਪਿਆ ਕਰਦਾ ਤਿੱਖੇ, ਇੱਕ ਲੱਕੜ ਦੀ ਗੇਲੀ ਵਾਂਗ ਤੈਨੂੰ ਵਿਚਕਾਰੋਂ ਪਾੜ ਦਿੱਤਾ ਜਾਵੇਗਾ ਆਰੇ ਦੇ ਨਾਲ। ਤੇ ਭਾਈ ਮਤੀ ਦਾਸ ਕਹਿਣ ਲੱਗੇ, ਸੱਜਣਾ, ਇਹ ਕੋਈ ਨਵੀਂ ਗੱਲ ਨਹੀਂ, ਮੈਂ ਤੇ ਜਦੋਂ ਦਾ ਗੁਰੂ ਦਰ ਦੇ ਉੱਤੇ ਆਇਆ ਉਦੋਂ ਤੋਂ ਇੱਕੋ ਸ਼ਬਦ ਪੜ੍ਹਦਾ, ਕਰਬਤ ਭਲਾ ਨਾ ਕਰਬਟ ਤੇਰੀ ਲਾਜ ਗਲੇ ਸੁਣ ਬਿਨਤੀ ਮੇਰੀ ਹਉ ਵਾਰੀ ਮੁਖ ਫੇਰ ਪਿਆਰੇ ਕਰਬਟ ਦੇ ਮੁਖ ਕਾਹੇ ਕੋ ਮਾਰੇ। ਬਾਬਾ ਕਬੀਰ ਸਾਹਿਬ ਦਾ ਸ਼ਬਦ। ਕਹਿਣ ਲੱਗੇ, ਮੈਨੂੰ ਆਰਾ ਚੰਗਾ ਲੱਗਦਾ ਹੈ। ਬਾਬਾ ਕਬੀਰ ਸਾਹਿਬ ਦਾ ਕਰਬਤ ਦਾ ਅਰਥ ਜਿਹੜਾ ਨਾ ਜੀ, ਕਰਬਤ ਦਾ ਅਰਥ ਹੈ ਆਰਾ। ਕਰਬਤ ਭਲਾ, ਹੇ ਦਾਤਿਆ, ਤੇਰੀ ਕਿਰਪਾ ਪ੍ਰਾਪਤ ਕਰਨ ਵਾਸਤੇ ਜੇ ਕਿਤੇ ਮੈਨੂੰ ਆਰੇ ਨਾਲ ਚੀਰਿਆ ਜਾਣਾ ਵੀ ਮਨਜ਼ੂਰ ਹੋ ਜਾ ਮਿਲ ਜਾਵੇ ਤੇ ਮੈਨੂੰ ਮਨਜ਼ੂਰ ਹੈ। ਮੈਂ ਆਪਣੇ ਆਪ ਨੂੰ ਆਰੇ ਨਾਲ ਚਿਰਵਾਉਣਾ ਮਨਜ਼ੂਰ ਕਰਵਾ ਸਕਦਾ, ਪਰ ਤੇਰੇ ਵੱਲ ਮੇਰੀ ਪਿੱਠ ਹੋ ਜਾਵੇ ਇਹ ਮੈਨੂੰ ਮਨਜ਼ੂਰ ਨਹੀਂ। ਕਹਿਣ ਲੱਗਾ, ਸੱਜਣਾ, ਮੈਂ ਸਾਰੀ ਉਮਰ ਇਹ ਸ਼ਬਦ ਪੜ੍ਹਿਆ। ਕਹਿਣ ਲੱਗਾ, ਮੇਰੀ ਆਖਰੀ ਇੱਛਾ ਵੀ ਇਹੀ ਹੈ ਕਿ ਜਦੋਂ ਮੈਨੂੰ ਆਰੇ ਦੇ ਨਾਲ ਦੋ ਫਾੜ ਕੀਤਾ ਜਾਵੇ, ਮੇਰਾ ਮੁਖ ਮੇਰੇ ਗੁਰੂ ਵੇਖੇ, ਮੇਰੇ ਵੱਲ ਨਹੀਂ ਕੀਤਾ ਜਾਵੇ। ਭਾਈ ਸਤੀ ਦਾਸ ਭਾਈ ਦਿਆਲਾ ਜੀ ਆਵਾਜ਼ ਮਾਰੀ, ਕਹਿਣ ਲੱਗੇ, ਦੇਖੋ ਤੁਹਾਡੇ ਸਾਥੀ ਨੂੰ ਆਰੇ ਨਾਲ ਦੋ ਫਾੜ ਕਰ ਦਿੱਤਾ ਹੈ, ਤੁਹਾਡੀ ਕੀ ਇੱਛਾ ਹੈ? ਕਹਿਣ ਲੱਗਾ, ਇੱਕ ਦੇ ਵਿੱਚ ਅੱਗ ਨਾਲ ਪਕਾ ਦਿੱਤਾ ਜਾਵੇਗਾ, ਦੂਸਰੇ ਨੂੰ ਹੋਂਦ ਵੇਖ ਕੇ ਮਿੱਟੀ ਦਾ ਤੇਲ ਸੁੱਟ ਕੇ ਅੱਗ ਲਾ ਦਿੱਤੀ ਜਾਵੇਗੀ। ਕਹਿਣ ਲੱਗੇ, ਇਹ ਵੀ ਕੋਈ ਨਵਾਂ ਵਰਤਾਰਾ ਨਹੀਂ। ਧੰਨ ਗੁਰੂ ਅਰਜਨ ਪਿਤਾ ਮਹਾਰਾਜ ਸਾਡੇ ਵਾਸਤੇ ਫੁੱਲਾਂ ਲਾ ਕੇ ਗਏ ਸਨ ਦੇਗਾਂ ਦੇ ਵਿੱਚ, ਕੁੰਭੜ ਦੇ ਤਵੀਆਂ ਦੇ ਉੱਤੇ ਬੈਠਣ ਲਈ। ਅੱਜ ਜੇ ਗੁਰੂ ਦੇ ਸ਼ਬਦ ਨੂੰ ਪ੍ਰੈਕਟੀਕਲ ਕਰਨ ਦਾ ਮੌਕਾ ਆਇਆ, ਜੋ ਗੁਰੂ ਨੇ ਕੀਤਾ ਉਹ ਗੁਰੂ ਦੇ ਸ਼ਬਦ ਨੂੰ ਕਰਨਾ ਹੈ। ਗੁਰੂ ਦੇ ਦਿੱਤੇ ਅਸ਼ੀਰਵਾਦ ਨੂੰ ਸਾਨੂੰ ਪ੍ਰਾਪਤ ਹੀ ਕਿਵੇਂ ਹੋਣਾ ਹੈ। ਇੱਕ ਵਰਤਾਰਾ ਹੋਰ ਵਾਪਰਦਾ ਜੀ। ਲਾਹੌਰ ਦੀ ਧਰਤੀ ਹੈ, ਸਾਡਾ ਬਿਰਧ ਜਥੇਦਾਰ ਹੈ ਕਤਲਗਾਹ ਦੇ ਵਿੱਚ ਬੈਠਾ ਹੈ। ਹੁਕਮ ਹੋਇਆ ਕਿ ਇਹਦਾ ਬੰਦ ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਜਾਵੇ। ਜਲਾਦ ਨੇ ਗੁੱਟ ਤੋਂ ਬਾਂਹ ਫੜੀ, ਬਾਂਹ ਫੜੀ ਤੇ ਟੋਕੇ ਨੂੰ ਉੱਪਰ ਚੱਕਿਆ, ਲੱਗਾ ਕੱਟਣ, ਹੱਥ ਫੜ ਲਿਆ। ਕਹਿਣ ਲੱਗਾ, ਮਨੀਸ਼ਾ ਬੜੀਆਂ ਸਿਦਕ ਨਿਭਾਉਣ ਦੀਆਂ ਗੱਲਾਂ ਕਰਦਾ ਸੀ, ਅਜੇ ਤੇ ਮੈਂ ਟੋਕਾ ਚਲਾਇਆ ਵੀ ਨਹੀਂ, ਤੂੰ ਪਹਿਲੇ ਮੇਰਾ ਹੱਥ ਫੜ ਲਿਆ। ਕਹਿਣ ਲੱਗਾ, ਮੇਰੇ ਮਿੱਤਰ ਜਲਾਦ, ਮੈਂ ਤੇਰਾ ਹੱਥ ਇਸ ਕਰਕੇ ਨਹੀਂ ਫੜਿਆ ਕਿ ਮੈਨੂੰ ਕੋਈ ਦਰਦ ਹੋਣਾ ਹੈ, ਮੈਂ ਤੇਰਾ ਹੱਥ ਇਸ ਕਰਕੇ ਫੜਿਆ, ਜਿਸ ਮਾਲਕ ਦਾ ਦਿੱਤਾ ਹੋਇਆ ਖਾਈਏ, ਜਿਹਦਾ ਰਿਜ਼ਕ ਦਿੱਤਾ ਹੋਇਆ ਖਾਈਏ, ਉਹਦੇ ਹੁਕਮ ਨੂੰ ਪੂਰਾ ਬਜਾਉਣਾ ਚਾਹੀਦਾ। ਉਹ ਕਹਿਣ ਲੱਗਾ, ਮੈਨੂੰ ਮੇਰੇ ਮਾਲਕ ਦਾ ਹੁਕਮ ਹੈ ਤੇਰਾ ਬੰਦ ਬੰਦ ਕੱਟਣ ਦਾ, ਉਹੀ ਤੇ ਕਰਨ ਲੱਗਾ ਸੀ। ਕਹਿੰਦਾ ਨਹੀਂ, ਤੂੰ ਆਪਣੇ ਮਾਲਕ ਦੇ ਹੁਕਮ ਦੇ ਵਿੱਚ ਕੁਤਾਹੀ ਕਰਨ ਲੱਗਾ ਸੀ, ਮੇਰੇ ਵੀ ਮਾਲਕ ਦਾ ਹੁਕਮ ਹੈ ਤੇ ਮੈਨੂੰ ਵੀ ਹੁਕਮ ਹੈ ਮੈਂ ਆਪਣੇ ਮਾਲਕ ਦਾ ਹੁਕਮ ਬਜਾਵਾਂ, ਤੂੰ ਆਪਣੇ ਮਾਲਕ ਦਾ ਹੁਕਮ ਬਜਾ। ਕਹਿੰਦਾ ਮੇਰੇ ਤੇ ਮਾਲਕ ਦਾ ਹੁਕਮ ਹੈ ਬੰਦ ਬੰਦ ਕੱਟਣ ਦਾ, ਤੇਰੇ ਮਾਲਕ ਦਾ ਕੀ ਹੁਕਮ ਹੈ? ਉਹ ਕਹਿਣ ਲੱਗਾ, ਮੇਰੇ ਮਾਲਕ ਦਾ ਹੁਕਮ ਹੈ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਤੇਰੇ ਮਾਲਕ ਨੇ ਹੁਕਮ ਕੀਤਾ ਬੰਦ ਬੰਦ ਕੱਟਣ ਦਾ, ਮੈਂ ਤੇ ਤੈਨੂੰ ਦੱਸਣਾ ਚਾਹੁੰਦਾ ਸੱਜਣਾ, ਤੂੰ ਮੇਰੇ ਗੁੱਟ ਨੂੰ ਵੱਢਣ ਲੱਗਾ, ਜੇ ਬੰਦ ਬੰਦ ਕੱਟਣਾ ਤੇ ਉਂਗਲੀ ਦੇ ਪੋਟੇ ਤੋਂ ਸ਼ੁਰੂ ਹੋ ਜਾ। ਐਸੀ ਕਮਾਲ ਦੀ ਸਪਿਰਿਟ ਸਾਡੇ ਅੰਦਰ ਗੁਰੂ ਬਾਬੇ ਨੇ ਭਰ ਦਿੱਤੀ। ਸਾਧ ਸੰਗਤ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਮਿਸਾਲ ਅੱਜ ਤੱਕ ਅਸੀਂ ਦਿੰਦੇ ਹਾਂ। ਜਿਸ ਦਿਹਾੜੇ ਨੂੰ ਅੱਜ ਤੁਸੀਂ ਮਨਾਉਣ ਵਾਸਤੇ ਇਕੱਤਰ ਹੋਏ ਹੋ, ਮੈਂ ਇਹਦੇ ਨਾਲੋਂ ਦਸ ਸਾਲ ਤੇ ਪੂਰੇ ਇੱਕ ਮਹੀਨੇ ਪਹਿਲਾਂ ਦੀ ਇੱਕ ਛੋਟੀ ਜਿਹੀ ਵਾਰਤਾ ਕਹਿ ਕੇ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹੋ ਜਾਣਾ। ਤੇਈ ਮਾਰਚ ਉੱਨੀ ਸੌ ਇਕੱਤੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਦੀ ਫਾਂਸੀ ਦਾ ਦਿਨ। ਇਸ ਤੋਂ ਦਸ ਸਾਲ ਪਿੱਛੇ ਨੂੰ ਜਾਈਏ, ਉੱਨੀ ਸੌ ਇੱਕੀ, ਦਿਨ ਹੈ ਉੱਨੀ ਫਰਵਰੀ ਦਾ। ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ ਕੁਰਬਾਨ ਹੋਣ ਵਾਸਤੇ ਕੁਕਰਮੀ ਮਹੰਤ ਦੀਆਂ ਕੀਤੇ ਹੋਏ ਉਹਦੇ ਕੁਕਰਮਾਂ ਤੇ ਉਹਦੇ ਪਾਪਾਂ ਨੂੰ ਧੋਣ ਵਾਸਤੇ ਇੱਕ ਜਥਾ ਤਿਆਰ ਹੋ ਰਿਹਾ। ਇੱਕ ਸਿੰਘ ਤਿਆਰ ਹੋ ਰਿਹਾ, ਇਹਦਾ ਨਾ ਦਸ ਬਾਰਾਂ ਕੁ ਸਾਲ ਦਾ ਬੱਚਾ ਆਇਆ, ਆ ਕੇ ਪੁੱਛਣ ਲੱਗਾ, ਕਹਿੰਦਾ ਸ਼ਾਮ ਦਾ ਟਾਈਮ ਹੈ, ਬਾਪੂ ਅੱਜ ਕੇਸੀ ਇਸ਼ਨਾਨ ਕਿਉਂ ਕਰਦਾ ਹੈ? ਬਾਪੂ ਨੇ ਅੱਜ ਨਵੇਂ ਕੱਪੜੇ ਕਿਉਂ ਕੱਢੇ ਨੇ? ਮਾਂ ਕਹਿੰਦੀ ਪੁੱਤ, ਦਾਦੀ ਮਾਂ ਕਹਿੰਦੀ ਪੁੱਤ ਤੇਰਾ ਬਾਪੂ ਨਨਕਾਣਾ ਸਾਹਿਬ ਨੂੰ ਚੱਲਿਆ, ਕਹਿੰਦਾ ਮੈਂ ਵੀ ਜਾਣਾ ਹੈ। ਬਾਪੂ ਨੇ ਕਿਹਾ ਪੁੱਤ ਨਹੀਂ, ਉੱਥੇ ਗੋਲੀਆਂ ਚੱਲਣੀਆਂ, ਉੱਥੇ ਸ਼ਹੀਦੀਆਂ ਹੋਣੀਆਂ, ਕਹਿੰਦਾ ਮੈਂ ਵੀ ਸ਼ਹੀਦ ਹੋਣ ਵਾਸਤੇ ਜਾਣਾ ਹੈ। ਕਿੱਡੀ ਕਮਾਲ ਦੀ ਗੱਲ, ਕਿੱਡੀ ਸਪੀਡ। ਦਾਦੀ ਨੇ ਫੜ ਕੇ ਛਾਤੀ ਦੇ ਨਾਲ ਨਾਲ ਲਾ ਲਿਆ, ਨਾ ਮੇਰਾ ਪੁੱਤ ਏਦਾਂ ਨਾ ਆਖ। ਕਹਿਣ ਲੱਗਾ ਨਹੀਂ, ਮੈਂ ਵੀ ਸ਼ਹੀਦ ਹੋਣ ਵਾਸਤੇ ਜਾਣਾ ਹੈ, ਤੇਰਾ ਬਾਪੂ ਦੇ ਸ਼ਹੀਦ ਹੋਣ ਵਾਸਤੇ ਚੱਲਿਆ। ਕਹਿੰਦਾ ਮੈਂ ਵੀ ਸ਼ਹੀਦ ਹੋਣ ਵਾਸਤੇ ਜਾਣਾ ਹੈ। ਇਹ ਨਾ ਛੋਟਾ ਜਿਹਾ ਸੀ ਭਾਈ ਦਰਬਾਰਾ ਸਿੰਘ, ਜਦੋਂ ਇਹਦੀ ਮਾਂ ਚੜ੍ਹਾਈ ਕਰ ਗਈ, ਦਾਦੀ ਮਾਂ ਨੇ ਰੂੰ ਦੀਆਂ ਪੂਣੀਆਂ ਦੁੱਧ ਦੇ ਵਿੱਚ ਡੋਬ ਡੋਬ ਕੇ ਇਹਨੂੰ ਪਾਲਿਆ। ਉਹ ਮੂੰਹ ਨੂੰ ਲਾ ਲਾ ਕੇ ਨਾ ਪੂਣੀਆਂ ਦੇ ਨਾਲ ਦੁੱਧ ਪਿਲਾ ਪਿਲਾ ਕੇ ਪਾਲਿਆ ਇਸ ਆਪਣੇ ਪੋਤਰੇ ਨੂੰ। ਤੇ ਅੱਜ ਪੋਤਰਾ ਜਿਹੜਾ ਦਾਦੀ ਮਾਂ ਦਾ ਇੱਕੋ ਇੱਕ ਆਸਰਾ, ਕਹਿੰਦਾ ਮੈਂ ਵੀ ਸ਼ਹੀਦ ਹੋਣ ਵਾਸਤੇ ਜਾਣਾ ਹੈ। ਪਿਓ ਨੇ ਆਖਿਆ ਪੁੱਤ ਪੈਂਡਾ ਬੜਾ ਲੰਬਾ ਈ, ਥੱਕ ਜਾਏਗਾ। ਕਹਿਣ ਲੱਗਾ ਬਾਪੂ ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਮੈਂ ਸਾਰੀ ਵਾਟ ਕਿਸੇ ਦੀ ਘਨੇੜੀ ਜਾਂ ਕਿਸੇ ਦੀ ਗੋਦੀ ਨਹੀਂ ਚੜਾਂਗਾ, ਮੈਂ ਦੌੜ ਦੌੜ ਕੇ ਜਾਵਾਂਗਾ। ਉਹ ਕਹਿਣ ਲੱਗਾ ਪੁੱਤ ਉੱਥੇ ਗੋਲੀਆਂ ਚੱਲਣੀਆਂ। ਕਹਿੰਦਾ ਮੈਂ ਕਿਹੜਾ ਡਰਦਾ ਹਾਂ। ਦਾਦੀ ਕਹਿਣ ਲੱਗੀ ਪੁੱਤ ਤੇਰੀ ਉਮਰ ਛੋਟੀ ਹੈ। ਕਹਿੰਦਾ ਮਾਂ ਜਿੱਦਣ ਮੈਨੂੰ ਬਾਬਾ ਫਤਿਹ ਸਿੰਘ ਦੀਆਂ ਸਾਖੀਆਂ ਸੁਣਾਉਂਦੀ ਸੀ ਉਦੋਂ ਕਿਉਂ ਨਹੀਂ ਦੱਸਿਆ ਵੀ ਤੇਰੀ ਪੁੱਤ ਤੇਰੀ ਉਮਰ ਛੋਟੀ ਹੈ? ਤੂੰ ਬਾਬਾ ਫਤਿਹ ਸਿੰਘ ਦੀਆਂ ਸਾਖੀਆਂ ਸੁਣਾਈਆਂ ਸਨ, ਮੈਂ ਤੇ ਬਾਬਾ ਫਤਿਹ ਸਿੰਘ ਨਾਲੋਂ ਥੋੜਾ ਵੱਡਾ ਉਮਰ ਦੇ ਵਿੱਚ, ਮੈਂ ਵੀ ਸ਼ਹੀਦ ਹੋਣ ਵਾਸਤੇ ਜਾਣਾ। ਜਥਾ ਚੱਲਿਆ ਜੀ, ਸੰਖੇਪ ਦੇ ਵਿੱਚ ਅਰਜ਼ ਕਰਾਂ, ਭਾਈ ਲਛਮਣ ਸਿੰਘ ਧਾਰੂ ਵਾਲੀ ਦੀ ਅਗਵਾਈ ਦੇ ਵਿੱਚ ਇਹ ਜਥਾ ਜਦੋਂ ਗਿਆ ਨਾ ਨਨਕਾਣਾ ਸਾਹਿਬ, ਵਰਤਾਂਤ ਬੜਾ ਲੰਮੇਰਾ, ਕਿਤੇ ਸਮਾਂ ਮਿਲਿਆ ਨਾ ਕਿਤੇ ਫਰਵਰੀ ਮਹੀਨੇ ਆਪਾਂ ਕਰਾਂਗੇ ਗੱਲ ਨਨਕਾਣਾ ਸਾਹਿਬ ਦੇ ਸਾਕੇ ਦੀ। ਜਦੋਂ ਜਥਾ ਉੱਥੇ ਪਹੁੰਚਿਆ ਤੇ ਕੁਕਰਮੀ ਮਹੰਤ ਦੇ ਬਦਮਾਸ਼ਾਂ ਨੇ ਜਥੇ ਦੇ ਉੱਤੇ ਕੀਤਾ ਹਮਲਾ। ਕਿਸੇ ਟਕੂਏ ਚੱਲਦੇ ਨੇ, ਕਿਤੇ ਛਬੀਆਂ ਚੱਲਦੀਆਂ ਨੇ, ਕਿਤੇ ਜ਼ਖਮੀ ਹੋਏ ਸਿੰਘਾਂ ਨੂੰ ਇਕੱਠੇ ਕਰਕੇ ਮਿੱਟੀ ਦਾ ਤੇਲ ਸਿੱਟ ਕੇ ਅੱਗ ਲਾ ਦਿੱਤੀ ਜਾਂਦੀ ਹੈ, ਕਿਧਰੇ ਗੋਲੀਆਂ ਚੱਲਦੀਆਂ ਨੇ। ਇੱਕ ਗੋਲੀਆਂ ਗੋਲੀਆਂ ਦੀ ਸਿੱਧੀ ਬਾਛੜ ਚੱਲੀ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੱਲ ਨੂੰ। ਭਾਈ ਲਛਮਣ ਸਿੰਘ ਧਾਰੂ ਵਾਲੀ ਨੇ ਇਸ ਤਰ੍ਹਾਂ ਦੋਵੇਂ ਬਾਹਾਂ ਉੱਪਰ ਕਰਕੇ ਸਾਰੀਆਂ ਗੋਲੀਆਂ ਆਪਣੇ ਉੱਪਰ ਲੈ ਲਈਆਂ, ਚੱਕਿਆ ਭਾਈ ਲਛਮਣ ਸਿੰਘ ਨੂੰ ਜੰਡ ਦੇ ਨਾਲ ਬੰਨ੍ਹ ਕੇ ਜਿਉਂਦਾ ਸਾੜ ਦਿੱਤਾ। ਘੁਮਾਰਾਂ ਦੀਆਂ ਭੱਠੀਆਂ ਨੇ, ਭੱਠੀਆਂ ਦੇ ਵਿੱਚ ਝੋਕ ਦਿੱਤੇ, ਕੀਮਾ ਕੀਮਾ ਕਰ ਦਿੱਤੇ ਗਏ। ਕਹਿੰਦੇ ਜਦੋਂ ਨਾ ਇਹ ਵੀਹ ਫਰਵਰੀ ਸਵੇਰ ਦੀ ਗੱਲ ਹੈ, ਜਦੋਂ ਇੱਕੀ ਫਰਵਰੀ ਦਰਵਾਜ਼ਾ ਖੋਲ੍ਹਿਆ ਸੀ ਨਾ ਨਨਕਾਣਾ ਸਾਹਿਬ ਦਾ, ਤੇ ਟੋਕਰੇ ਭਰ ਗਏ ਸੀ ਖੋਪੜੀਆਂ ਦੇ ਨਾਲ।
ਤੇ ਜਦੋਂ ਇਹ ਸਾਰਾ ਵਰਤਾਰਾ ਵਾਪਰਿਆ ਸੀ ਨਾ, ਤੇ ਕਿਸੇ ਨੇ ਇਹਨੂੰ ਬਾਲ ਭਾਈ ਦਰਬਾਰਾ ਸਿੰਘ ਨੂੰ ਇੱਕ ਵੱਡੀ ਸਾਰੀ ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ। ਜਦੋਂ ਇਹ ਵਰਤਾਰਾ ਵਾਪਰਿਆ ਤੇ ਅਲਮਾਰੀ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਖੜਕਾ ਆਉਂਦਾ ਹੈ, ਮੈਂ ਵੀ ਸ਼ਹੀਦ ਹੋਣਾ, ਮੈਂ ਵੀ ਸ਼ਹੀਦ ਹੋਣਾ। ਤੇ ਜਿੰਨੇ ਪਾਪੀ ਸੀ ਇਹ ਸਾਰੇ ਡਰ ਗਏ, ਖੌਰੇ ਕਿਹੜੀ ਬਲਾ ਅਲਮਾਰੀ ਦੇ ਵਿੱਚ ਲੁਕੀ ਪਈ ਹੈ। ਡਰਦਿਆਂ ਡਰਦਿਆਂ ਨੇ ਜਦੋਂ ਅਲਮਾਰੀ ਦਾ ਦਰਵਾਜ਼ਾ ਖੋਲ੍ਹਿਆ, ਬਾਲ ਦਰਬਾਰਾ ਸਿੰਘ ਨਿਕਲ ਕੇ ਬਾਹਰ ਕਹਿਣ ਲੱਗਾ, ਮੈਂ ਵੀ ਬਾਪੂ ਦੇ ਨਾਲ ਸ਼ਹੀਦ ਹੋਣਾ, ਮੈਂ ਪਿੱਛਾ ਨਹੀਂ ਰਹਿਣਾ, ਮੈਨੂੰ ਵੀ ਸ਼ਹੀਦ ਕਰ ਦਿਓ। ਤੇ ਇਹਦੇ ਕੁਕਰਮੀ ਮਹੰਤ ਨਰੈਣ ਦੇ ਪਾਪੀਆਂ।